ਮਿੱਤਰੋ ਪਨੇਸਰਾਂ ਤੋਂ ਬਣਾ ਦੇ ਪੰਦਰਾਂ ਹਲ ਬਰਨਾਲੇ ਪਨੇਸਰ ਵਾਲੇ ਸਾਡੇ ਕੰਬਾਈਨਾਂ ਵੀ ਬਣਾਉਂਦੇ ਨੇ, ਟਰਾਲੀਆਂ ਵਗੈਰਾ ਹਨਾ।
ਪੰਦਰਾਂ ਟੂ ਗਿਆਰਾਂ ਹੋਲਡ ਹੁੰਦੇ ਆ, ਪੰਦਰਾਂ ਟੂ ਗਿਆਰਾਂ ਹੋਲਡ ਹੁੰਦੇ ਆ ਦੋ ਦੋ।
ਹੈ ਪੰਦਰਾਂ ਪੰਦਰਾਂ ਤੋਂ ਗਿਆਰਾਂ ਹੁੰਦੇ ਆ ਫੋਲਡ ਹੁੰਦੇ ਮਿੱਤਰੋ ਸੱਤੀ ਤੀਹ ਲਈ ਤੇ ਉਨਾਹਠ ਗਿਆਰਾਂ ਜੋੜਿਆ ਹੋਇਆ ਤੇ ਉਨਾਹਠ ਗਿਆਰਾਂ ਵਾਲੇ ਹੋ ਪਏ ਨੇ ਉੱਧਰ ਪੰਦਰਾਂ। ਦੋ ਸੈੱਟ ਕਰਾ ਲਏ ਇਹਨਾਂ ਤੋਂ ਤੇ ਪੂਰੇ ਘੈਂਟ ਹਲ ਨੇ ਇਹਨਾਂ ਦੇ, ਤੇ ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਹੋ। ਬਾਕੀ ਉਹਦੇ ਆਪਾਂ ਗਿਆਰਾਂ ਦੀ ਵੀਡੀਓ ਪਾਈ ਸੀ ਇਹਨਾਂ ਦੇ ਦੀ ਨਾ, ਤੇ ਪੂਰੇ ਵਧੀਆ ਚੱਲੇ, ਆਪਾਂ ਨੂੰ ਐਂ ਲੱਗਿਆ ਵੀ ਘੱਟ ਨੇ ਗਿਆਰਾਂ ਇਹਦੇ ਲਈ। ਤੇ ਤੇਰਾਂ ਸੀ, ਹੁਣ ਪੰਦਰਾਂ ਹੀ, ਪੰਦਰਾਂ ਕਰਵਾ ਲਏ, ਗਿਆਰਾਂ ਪੰਦਰਾਂ ਹੁੰਦੇ ਕਰਵਾ ਲਏ। ਧਾਲੀਵਾਲ ਫਾਰਮ ਹੈ ਆਪਣੇ ਹੌਲੈਂਡ ਲਈ ਆ, ਉਹ ਉਨਾਹਠ ਗਿਆਰਾਂ ਲਈ ਸੀਗੇ, ਪਰ ਪਾਈ ਤਾਂ ਜਿਹਦੇ ਮਗਰ ਮਰਜ਼ੀ ਪਾਈ ਫਿਰ ਹਨਾ, ਉਹਦਾ ਇੱਕ ਨਾਂ ਤੇ ਬਸ ਰੰਗ ਜਿਹਾ ਥੋੜਾ ਉਹ ਕਰਵਾਤਾ। ਪਨੇਸਰ ਵਾਲੇ ਉਹ ਸਾਹਮਣੇ ਨੰਬਰ ਆ ਮਿੱਤਰੋ ਇਹਨਾਂ ਦੇ ਨਾ, ਜਮਾ ਪੰਪ ਦੇ ਸਾਹਮਣੇ ਕਚਹਿਰੀਆਂ ਵਾਲਾ ਪੁਲ ਆਹ, ਰੇਲਵੇ ਲਾਈਨ ਵਾਲਾ ਅੰਦਰਲਾ ਪੁਲ ਆ ਗਿਆ ਪੰਪ ਦੇ ਸਾਹਮਣੇ ਪਨੇਸਰ ਵਾਲੇ। ਇਹ ਕੰਬਾਈਨਾਂ ਵੀ ਬਣਾਉਂਦੇ ਨੇ ਹੰਡਾਏ ਦੇ ਵਿੱਚ, ਤੇ ਇੱਥੇ ਇਹਨਾਂ ਦੀ ਵਰਕਸ਼ਾਪ ਆ ਜਿਹੜੀ, ਇੱਥੇ ਹਲ, ਤਵੀਆਂ, ਟਰਾਲੀਆਂ, ਬਾਕੀ ਸਪਰੇਅ ਵਾਲੇ ਪੰਪ ਵਗੈਰਾ ਬਣਾਉਂਦੇ ਨੇ। ਤੇ ਆਪਾਂ ਤੁਹਾਨੂੰ ਚੱਲਦੇ ਹੋਏ ਹਾਲ ਆ ਜਿਹੜੇ ਆਪਾਂ ਦਿਖਾਵਾਂਗੇ ਟਰੈਕਟਰ ਦੇ ਉੱਤੇ, ਇਹਦੇ ਨਾਲ ਵੀ ਤੇ ਹੌਲੈਂਡ ਦੇ ਨਾਲ ਵੀ। ਤੇ ਇਹ ਪੰਦਰਾਂ ਨੇ ਫੋਲਡਿੰਗ ਵਾਲੇ, ਇਹਨਾਂ ਦੀ ਦਿੱਖ ਥੋੜੀ ਜਿਹੀ ਉਹ ਆ ਗਈ। ਤੇ ਇਧਰਲੀ ਸਾਈਡ ਪਏ ਨੇਗੇ ਆ, ਇਹਨਾਂ ਦੇ ਪੁਰਾਣੇ ਕੱਟੇ ਹੋਏ ਨੇ। ਫਿਰ ਸਬਜ਼ੀ ਵਾਲਾ ਵੀਰ ਆ ਗਿਆ। ਤੇ ਆਹ ਪਏ ਨੇਗੇ ਪੰਦਰਾਂ ਹਲ ਲਾਲ ਤੇ ਇਹਦੇ ਲੇਜ਼ਰ ਕਟਿੰਗ ਵਾਲੇ ਨੇ ਥੋੜੇ ਜਿਹੇ, ਬਸ ਇਹਨਾਂ ਦਾ ਡਿਜ਼ਾਈਨ ਦਾ ਫਰਕ ਆ ਦਿੱਖ ਦਾ। ਇਹ ਪੰਦਰਾਂ ਹਲ ਨੇਗੇ, ਇਹਨਾਂ ਦੇ ਉੱਤੇ ਜੇ ਲਿਖਿਆਉਣਾ ਇੱਥੇ ਆਪਾਂ ਨੇ ਆ ਸਟੈਪ ਜੇ ਲੱਗਣੇ ਨੇ। ਪਹਿਲਾਂ ਸਵਰਾਜ ਨੌ ਸੌ ਉਣਹੱਤਰ ਵਾਲੇ ਸੀਗੇ ਵਾ, ਇੱਥੋਂ ਇਹ ਪੱਟ ਕੇ ਉਨਾਹਠ ਗਿਆਰਾਂ ਲਿਖਿਆ ਜਾਣਾ ਹੈਗਾ, ਜੀਟਰ ਲਿਖਿਆ ਦੇਣਾ ਹੈਗਾ ਇਹਨਾਂ ਤੋਂ। ਤੇ ਇਹ ਵੀ ਪੰਦਰਾਂ ਨੇ ਤੇ ਉਹ ਵੀ ਸੈੱਟ ਇੱਕੋ ਹੀ ਆ ਵਾ, ਉਹਨਾਂ ਤੇ ਰੰਗ ਲੀਲਾ, ਇਹਨਾਂ ਤੇ ਲਾਲ ਹੈਗਾ, ਸੰਤਰੀ ਜਾ। ਤੇ ਪੂਰੇ ਸੈੱਟ ਘੈਂਟ ਨੇ ਇਹਨਾਂ ਦੇ ਬਰਨਾਲਿਆਂ ਦੇ। ਬਾਕੀ ਨੰਬਰ ਵਗੈਰਾ ਜੇਕਰ ਕਿਸੇ ਵੀਰ ਨੇ ਹਲ ਬਣਾਉਣੇ ਆ ਤਾਂ ਨੰਬਰ ਇਹਨਾਂ ਦੇ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ, ਇਹਨਾਂ ਦੇ ਵੀ ਕੰਟੈਕਟ ਕਰ ਦੇਣਾ। ਪੂਰੇ ਸੁੱਧ ਹਲ ਨੇ ਯਾਰ ਬਰਨਾਲੇ ਵਾਲਿਆਂ ਦੇ। ਆਹ ਨੰਬਰ ਨੇ ਇਹਨਾਂ ਦੇ, ਇਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜਮਾਂ ਕਚਹਿਰੀਆਂ ਆਹ ਪੁਲ ਆ ਗਿਆ ਇੱਥੇ ਨੇ, ਆ ਪੁਰਾਣੇ ਮਤਲਬ ਵਿੱਚ ਕੱਟੇ ਹੋਏ ਨੇ ਇਹਨਾਂ ਦੇ ਹਲ ਹੁਲ ਪੁਰਾਣੇ ਪਏ ਨੇ ਇੱਧਰ, ਤੇ ਬਹੁਤ ਕਹਦੀਏ ਵੀ ਸੁੱਧ ਹਲ ਨੇ ਇਹਨਾਂ ਦੇ। ਤੇ ਜਿਹੜੇ ਵੀਰ ਨੂੰ ਵੀ ਚਾਹੀਦੇ ਹਲ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਬਾਕੀ ਜਿਹੋ ਜਿਹੀ ਮੋਡੀਫਿਕੇਸ਼ਨ ਤੁਸੀਂ ਚਾਹੁੰਦੇ ਹੋ ਉਹੋ ਜਿਹੀ ਹਲਾਂ ਦੀ ਉਹ ਹੋ ਜਾਊਗੀ ਨਾ, ਜਿਵੇਂ ਜਿਵੇਂ ਤੁਸੀਂ ਚਾਹੋਗੇ ਉਵੇਂ ਉਵੇਂ ਮੋਡੀਫਿਕੇਸ਼ਨ ਹਲਾਂ ਦੀ ਉਹ ਹੋਈ ਜਾਂਦੀ ਹੈਗੀ। ਤੇ ਉਨਾਹਠ ਗਿਆਰਾਂ ਮਗਰ ਪਾ ਕੇ ਲੈ ਕੇ ਚੱਲੇ ਆ ਪਿੰਡ ਪਨੇਸਰ ਐਗਰੀ ਵਰਕਸ, ਕਚਹਿਰੀ ਰੋਡ, ਬਰਨਾਲਾ। ਨੰਬਰ ਇਹਨਾਂ ਦੇ ਸਕਰੀਨ ਦੇ ਉੱਤੇ ਚੱਲੀ ਜਾਂਦੇ ਆ। ਆਹ ਪਏ ਨੇ ਤੇ ਆਪਣਾ ਧਾਲੀਵਾਲ ਫਾਰਮ ਇੱਧਰ ਟਰੈਕਟਰ ਲਾਤਾ, ਲੋਗੋ ਧਾਲੀਵਾਲ ਫਾਰਮ ਵਾਲਾ ਲਾਤਾ ਇੱਥੇ। ਜਿਵੇਂ ਇਹਨਾਂ ਨੂੰ ਕਿਹਾ ਸੀ ਆਪਾਂ ਨੂੰ ਲੇਜ਼ਰ ਕਟਿੰਗ ਵਾਲਾ ਨਹੀਂ ਆ, ਥੋੜਾ ਹੈਵੀ ਚ ਹੀ ਦਿਖਾਇਆ ਕੰਮ। ਉਹ ਲੇਜ਼ਰ ਕਟਿੰਗ ਵਾਲਾ ਥੋੜਾ ਪਤਲਾ ਆ ਜਾਂਦਾ, ਇਹ ਜਿਹੜਾ ਇਧਰੋਂ ਇਹ ਬਾਇਆ ਗਿਆ ਇਹਦਾ, ਇਹ ਥੋੜਾ ਜਿਹਾ ਸਖਤ ਆ ਜਾਂਦਾ, ਪੂਰਾ ਨਰੋਏ ਦੇ ਵਿੱਚ ਆ ਜਾਂਦਾ। ਲੇਜ਼ਰ ਕਟਿੰਗ ਵਾਲੀਆਂ ਇਹੋ ਜਿਹੀਆਂ ਬੱਤੀਆਂ ਹੁੰਦੀਆਂ ਨੇ, ਇਹ ਪੂਰੀ ਮੋਟੀ ਟੈਨ ਆ ਗਈ।
ਤੇ ਬਾਕੀ ਮਿੱਤਰੋ ਸਪੈਸ਼ਲ ਹਲ ਸਾਈ ਤੇ ਬਣਵਾਏ ਨੇ ਆਪਾਂ ਨੇ। ਜੇਕਰ ਤੁਸੀਂ ਵੀ ਸਾਈ ਤੇ ਹਲ ਬਣਵਾਉਣੇ ਤਾਂ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਪਨੇਸਰ ਐਗਰੀ ਵਰਕਸ, ਬਰਨਾਲਾ ਰੋਡ, ਕਚਹਿਰੀਆਂ ਦੇ ਵਿੱਚ। ਤੇ ਆਹ ਨੰਬਰ ਵਗੈਰਾ ਇਹਨਾਂ ਦੇ ਇੱਥੇ ਚੱਲੀ ਜਾਂਦੇ ਆ, ਤੁਸੀਂ ਇਹਨਾਂ ਦੇ ਕੰਟੈਕਟ ਕਰਕੇ ਜਿਹੜਾ ਕੋਈ ਵੀ ਸਾ ਕਹਿੰਦੀ ਖੇਤੀਬਾੜੀ ਦਾ ਸੰਦ ਆ ਤੁਸੀਂ ਬਣਵਾ ਸਕਦੇ ਹੋਗੇ। ਤੇ ਬਾਕੀ ਤੁਸੀਂ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ। ਚੱਲ ਪੁੱਤ, ਤੇਲ ਚੋ ਦੇ, ਤੇਲ ਚੋ ਦੇ, ਪਾ ਦੇ।
ਚੋਈ ਮਾੜਾ ਜਿਹਾ ਊਂ ਪਾ ਦੇ, ਮਾੜਾ ਪਾਈ ਨਾ, ਤੇਲ ਨਾ ਪਾਈ।
ਪਾ ਦੇ। ਤੂੰ ਵੀ ਲਾ ਹੱਥ ਓਏ, ਚੱਲ ਓਏ।
ਦੋਨੇ ਇਕੱਠੀਆਂ ਖੜ ਜਾਓ ਹੁਣ। ਉਰੇ ਆ ਵੇ, ਰੁਪਈਏ ਲੈ ਜਾ, ਲੈ ਪੈਸੇ ਆ ਨਾ ਇਹਨੂੰ ਕੱਲੀ ਨੂੰ ਲੈ ਲੈ ਨਾ।
ਏ
ਪਹਿਲਾਂ ਇਹਨੂੰ ਫੋਟੋ ਖਿਚਾ। ਆਇਆ ਆਇਆ।
ਆ ਵੀਡੀਓ ਬਣ ਗਈ।
ਆਇਆ ਆਇਆ ਆਇਆ, ਫੋਟੋ ਖਿਚਾ।
ਵੀਡੀਓ ਬਣ ਗਈ ਤੇਰੀ। ਆਹ ਉਹਦੇ ਪੈਸੇ ਫੜ ਲਾ, ਹੋ ਸੀ ਪੈਸੇ ਫੜ ਲਾ, ਆ ਜਾ ਆ ਜਾ।
ਲੈ ਨਾ, ਜੇਬ ਚ ਪਾ ਲਾ ਆਪਦੀ ਜਗ੍ਹਾ, ਲੈ ਜੇਬ ਚ ਪਾ ਲੈ ਫੜਾ।
ਚੱਕ ਵੀ। ਹਾਂ ਜੀ, ਕਿਉਂ ਕੀਤੀ? ਠੀਕ ਆ ਇੰਜੀਨੀਅਰ ਸਾਹਿਬ।
ਜੇਬ ਚ ਪਾ ਲਾ ਆਪਦੀ।
ਲੈ ਵੀ ਚੱਲ ਮਾਰੀ ਸੈਲਫ ਕਰਾਂ ਕਰੀ ਅੰਦਰ।